ਤੂੰ ਤੇ ਲੈਣਾ ਕਾਕੇ, ਲੰਗਰ ਲੈਣਾ ਭੈਣ ਜੀ? ਆ ਲਿਆਓ ਭਾਂਡੇ, ਲਿਆਓ ਥੱਲੇ ਭਾਂਡੇ, ਭਾਂਡੇ ਡੋਲੂ ਲਿਆਓ ਥੱਲੇ। ਭੈਣ ਜੀ, ਲੰਗਰ ਲੈ ਲਓ, ਭਾਂਡੇ ਲੈ ਲਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮੁੰਡਿਓ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਚਲੋ ਪਾ ਕੇ ਦਓ ਵੀ, ਲਿਆਓ ਲਿਆਓ ਭਾਂਡੇ।
ਦਾਲਾਂ ਪਾ ਕੇ ਤੇ ਸਬਜ਼ੀਆਂ ਪਾ ਕੇ ਤੇ।
ਆ ਲੰਗਰ ਵਰਤਾ ਲਿਆਂ ਤੋਂ ਕਿੱਥੇ ਗਿਆ ਸਿੰਘ? ਇਹਨਾਂ ਦਾ ਸਮਾਨ ਤੇ ਇੱਥੇ ਦਵਾਂਗੇ ਆਪਾਂ। ਆਹ ਫੜਾ ਦੇ ਡਿੱਗੀ। ਪਹੁੰਚ ਜਾਣਾ ਇਹ ਅਠਾਸੀ ਲੋੜ ਪੈਂਦੀ ਮੈਂ ਕਰਦਾ।
ਆ ਜਾਏਗੀ।
ਇਸ ਤਰ੍ਹਾਂ ਨੀਲੀ ਜਿਹੀ ਕੁਰਤੀ ਕੱਢੀ ਆ, ਬੋਰੇ 'ਚ ਪਈ।
ਪਾਸ਼ਾ
ਆਓ ਮੇਨ ਥਾਣੀ ਉਧਰੋਂ ਥਾਣੀ ਜਿੱਥੋਂ ਹੈ ਕਿਤੇ ਲਿਆਉਣੀ ਕਿੱਥੋਂ ਸਾਹਮਣੇ।
ਨੀਲੀ ਜਿਹੀ ਕੱਢੀ ਚ ਹਾਂ, ਬੋਰੇ ਖੱਟੇ ਚੋਂ।
ਹਾਂਜੀ ਹਾਂਜੀ।
ਆ ਆ ਨਹੀਂ ਰਾਮ ਕੀ ਕਰਨਾ?
ਟਾਈਮ ਲੱਭਾ ਹੀ ਨਹੀਂ
ਖੋਲ ਇਹਨੂੰ, ਖੋਲ, ਖੋਲ।
ਉਧਰੋਂ ਦੀ ਆਪਣੇ ਡੇ ਫਤਿਹਗੜ੍ਹ ਵੱਲੋਂ ਹੀ ਸਿੱਧੀ ਡੇਰੇ ਦੇ ਵਿੱਚੋਂ ਦੀ ਖਾਲੀ ਰੋਡ, ਉਧਰ ਖਾਲੀ ਸਾਰਾ ਪਾਣੀ।